ਅੱਜ ਮਿਤੀ 3 2 24 ਨੂੰ ਸਰਦਾਰ ਰੁਪਾਇ ਸਿੰਘ ਵਾਸੀ ਕੋਰਦੂਣਾ ਜ਼ਿਲ੍ਹਾ ਬਰਨਾਲਾ ਦੇ ਭਾਨੇ ਦਾ ਚਾਚਾ ਜਿਹਨੇ ਕਿ ਦਰਖਾਸਤ ਆਪਾਂ ਉੱਧੇ ਦੇਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਵੀ ਭਾਈ ਸ਼ੇਦ ਨਾਲ ਦੇ ਵਿੱਚ ਵਿੱਚ ਪਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ ਬੜਾ ਜੈ ਸ੍ਰੀ ਅਕਾਲ ਜੀ ਸੁਣ ਲੋ ਜੀ ਪਹਿਲਾਂ ਸੁਣੂਗਾ ਨੌਜਵਾਨਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ ਹਾਂ ਤਾਂ ਉਹ ਜਵਾਬ ਦੇਣ ਲੱਗਿਆ ਉਹ ਚ ਛੇ ਦਾ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਨਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ ਮਦਈ ਇਹਨੇ ਪ੍ਰਾਈਵੇਟ ਬੰਦੇ ਜਿਹੜਾ ਕਹਦਾ ਕੋਈ ਜਿਹੜੀ ਚੈਨੀ ਕੋਈ ਹੈ ਬੇਸ਼ੱਕ ਖੜੇ ਪੁਲਿਸ ਨੇ ਕੀਤੇ ਸਰਕਾਰ ਨੇ ਕੀਤੇ ਆ ਮਦਈ ਹੈ ਜਿਹੜਾ ਕਹਦਾ 10000 ਰੁਪਿਆ ਤੋਂ ਬਰਤੀ ਲਈ ਹੈ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਆ ਕੇ ਪਰਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਕੱਲੋਂ ਐ ਦੁਆਰ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ

ਆਪਾਂ ਗੱਲ ਜੀ ਸੁਣਦੇ ਬਾਈ ਨੇ ਕਹ ਤੇ ਨਾਲ ਸੁਣ ਲੋ ਮੈਂ ਖੜਾ ਨਹੀਂ ਆ ਪੱਜ ਗਿਆ ਬਾਈ ਆ ਥੱਲੇ ਕਰਦਾ ਚੰਗਾ ਗੱਲ ਤਾਂ ਸੁਣ ਲੋ ਥੱਲੇ ਕਰ ਲੈ ਵੀਰੇ ਬੰਦ ਹੋ ਗਏ ਨਹੀਂ ਹੋ ਸਕਦਾ ਸੀ ਜਾ ਮੈਂ ਕਰਾਂ ਤੂੰ ਫੜਦੇ ਆ ਬਲ ਮੇਰੇ ਸਾਹ ਜੀ ਧੰਨਵਾਦ ਕਰਨ ਦੇ ਛੋਟਾ ਕਮਾਲ ਕਰਦਾ ਮੇਰੀ ਗੱਲ ਪਈ ਜਾਂਦੇ ਯਾਰ ਵਾਹ ਗੱਲ ਜਿਹੜੀ ਗੱਲ ਦੇਗਾ ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ ਮੰਨ ਲੋ ਇਹ ਦਾਸ ਨੂੰ ਨਹੀਂ ਬਿਛੜਦੇ ਇਹ ਭਰੋਸਾ ਦੇ ਕੇ ਆਪ ਨੂੰ ਮੁੱਕਰ ਜਾਂਦੇ ਆ ਕਿ ਕਿੱਧਰ ਦੀ ਫਿਰ ਗੱਲ ਆਪਾਂ ਮਰਦੇ ਕਿ ਜਿੱਥੇ ਜੈ ਜਿੱਥੇ ਪੱਜਗੇ ਜਾਂ ਸਤਿ ਪੱਜ ਗਈ ਜਾਂ ਸਰਕਾਰ ਦੇ ਲਿਖਾ ਪੱਜ ਗਈ ਜਾਂ ਮੁਖਵੰਦਰੀ ਕੋਠੀ ਪੱਜ ਗਈ ਕੇ ਪਾਸੇ ਓ ਬਾਈ ਮੇਰੀ ਗੱਲ ਸੁਣ ਲੇ ਆਪਾਂ ਉਹਨੂੰ ਪਹਿਲੀ ਗੱਲ ਕਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾ ਨੂੰ ਸਮਝਦਾ ਕਤਲ ਕਰਦਾ ਚਲੋ ਅਜਿਤ ਕਰਦਾ ਬਾਈ ਮੇਰੀ ਗੱਲ ਸੁਣ ਮੈਂ ਤੇ ਵਾਅਦੇ ਕੱਢਦੇ ਵਾਅਦ ਕੱਢ ਬੋਲਿਆ ਗਏ ਹੂੰ ਤੁਸੀਂ ਮੇਰੇ ਇੱਕ ਬੋਲਦੇ ਤੇ ਫੁੱਲ ਚੋ ਰੋਇਲ ਨੌਜਵਾਨ ਆ ਆਉਣੇ ਧੰਨਵਾਦ ਆ ਤੁਹਾਡਾ ਜਾਨ ਦੇਣ ਤੱਕ ਜਾਂਦੇ ਹੋ ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ ਮੈਂ ਪਰਮਾਤਮਾ ਨੂੰ ਹਾਰਜਨ ਵਾਲੇ ਜਾਣਦੇ ਕਹਿੰਦਾ ਯਾਰ ਸਰਪੇਚ ਯਕੀਨ ਹੈ ਬਾਈ ਯਾਰ ਸਰਪੇਚ ਯਕੀਨ ਹੈ ਸਰਪੇਚ ਯਕੀਨ ਨਾਲ ਆ ਰਹੀਆਂ ਸਾਂ ਕੋਈ ਗੱਲ ਨਹੀਂ ਬੱਸ ਕਿੱਧਰ ਗਈ ਆਈ ਹੈ ਠੀਕ ਆ ਅਗਲੀ ਗੱਲ ਹੋਰ ਸਹੀ ਲੋ ਜਿੰਨੇ ਗਏ ਜੇ ਦਰਦੇ ਬੱਤੀ ਕਰਦੇ ਬਰਬਰ ਕਰਦੇ ਬਰਬਰ ਕਰਦੇ ਸਾਰੇ ਨੂੰ ਸੁਣ ਲੋ ਜਿਹੜੇ ਨਿਸ਼ਾਨ ਦੀ ਪਰਭਾਈ ਹੋਈ ਆ ਆਪਣਾ ਨਿਸ਼ਾਨ ਹੋਇਆ ਉਹਦੀ ਪਰਭਾਈ ਕਰ ਲੈ ਭਾਈ ਇਹਨਾਂ ਨੇ ਇਹ ਵੀ ਪ੍ਰੋਸਾ ਦਿੱਤਾ ਕਿ ਮੇਰੇ ਰਤਨਦੀਪ ਧਾਲੀਆ ਵਾਲਾ ਦਾ ਮੋਬਾਈਲ ਅੱਜ ਟੁੱਟਿਆ ਗਿਆ ਬਾਟਵਾੜਾ ਨੇ ਰਹਿੰਦੇ ਆਜਾ ਛੱਡੇ ਨਹੀਂ ਸਾਰੇ ਵੀਰੇ ਸਾਰੇ ਨਾ ਜਿੰਨਾ ਕਿ ਆਪਣੇ ਕੋਲ ਸੁਨੇਹਾ ਨਹੀਂ ਨਾ ਹੁੰਦਾ ਬਿਸ਼ਰਤੇ ਜਾਂਦੇ ਨਹੀਂ ਹੋਰ ਦੱਸ ਠੀਕ ਹੈ ਲੈ ਜੀ ਨਾਲ ਦੀ ਨਾਲ ਜੇ ਜੀ ਸਾਹਿਬ ਸ੍ਰੀ ਗੱਤ ਲਾਹੋ ਜੀ ਬੰਦਲਾ ਛੱਡ ਦਿਓ ਛੱਡ ਦਿਓ ਛੱਡ ਦਿਓ ਅਗਲੀ ਵਾਰ ਸੁਣ ਲੋ ਇਹ ਜਿਹੜੀ ਗੱਲ ਤੇ ਕੋਚ ਫਸਿਆ ਸੀ ਅੱਪਾ ਇਹ ਕਦੇ ਜਵਾਨ ਤੋਂ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸਹਿਮਤੀ ਬਣੀ ਆ ਬਿਨਾ ਸਰਤ ਰਿਹਾਈ ਹੋਈ ਆ ਹੁਣ ਤੁਹਾਡੇ ਨਾਲ ਐੜੀ ਜੀ ਬਸਾਲ ਸਰਦਾਰ ਸਿੰਘ ਜੀ ਇਹ ਗੱਲਬਾਤ ਕਰਨਗੇ ਤੁਸੀਂ ਧਿਆਨ ਨਾਲ ਸੁਣੋ ਦੋ ਮਿੰਟ ਹੀ ਸੁਣੋ ਦੋ ਮਿੰਟ ਹੀ ਸੁਣਨਾ ਉਸ ਤੋਂ ਬਾਅਦ 5-7 ਮਿੰਟ ਆਪਾਂ ਦੁਬਾਰਾ ਲਾਉਣੀ ਹੈ ਉਸ ਤੋਂ ਬਾਅਦ ਆਪਣੀ ਕਿਹੜੀ ਅਗਲੀ ਗੱਲਬਾਤ ਚੱਲ ਜਾਏ ਯੂਥ ਇਥੋਂ ਦਾ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਉਣ ਵਾਲਾ ਸਦਾ ਫਿਊਚਰ ਹੈ ਸੋ ਇਹ ਵੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਹੈ ਜਦਾਂ ਦੱਸਿਆ ਕਿ ਕਲਿੱਕਤੀ ਰੂਪ ਦੇ ਵਿੱਚ ਹੋਇਆ ਸੋ ਉਹਦੇ ਬਤਾਜੇ ਅਗਲੇ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਐਡੀਐ ਸਾਹਿਬ ਮੇਰੇ ਨਾਲ ਖੜੇ ਨੇ ਇਹ ਸਾਰਾ ਰੇਂਜ ਉਹਨਾਂ ਦਾ ਉਪਕਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰਦੇ ਆ ਕੇ ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਜਾਂ ਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਉਹ ਇਹ ਆਉਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100% 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋ ਮੋਬਾਈਲ ਜਾਂ ਕੁਝ ਵੀ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਕੋਈ ਭਾਈ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਣਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀਆਂ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲੀ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਜੋ ਤਾਂ ਮੈਂ ਸਵੇ ਦਾ ਕਿਸੇ ਵੀ ਸਟੇਟ ਕਿਸੇ ਵੀ ਜਗਾ ਦਾ ਬਹੁਤ ਵੱਡਾ ਐਸੋਟ ਹੈ ਔਰ ਤੁਸੀਂ ਸਾਰੇ ਵੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਪਤਾਰਾ ਹੋ ਜਾਏਗਾ ਇਹ ਵੀ ਇਹ ਗੱਲ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਫਟੇ ਬੁਲਾਉਣਾ ਸਤਿ ਸ਼ਕਾਲ ਔਰ ਤੁਸੀਂ ਆਪਣਾ ਇਤਿਆਹ ਰੱਖੋ ਉਹਨਾਂ ਆਰਾਮ ਦੇ ਨਾਲ ਜਾਇਓ ਥੈਂਕ ਯੂ ਵੈਰੀ ਮਚ